ਮੀਡੀਆ ਦੇ ਸਾਥੀ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਪਹੁੰਚੇ ਨੇ ਤੁਹਾਡਾ ਸਭ ਦਾ ਸਵਾਗਤ ਹੈ ਧੰਨਵਾਦ ਹੈ ਅੱਜ ਦੀ ਇਹ ਪ੍ਰੈਸ ਮਿਲਣੀ ਬੜੇ ਮਹੱਤਵਪੂਰਨ ਮੁੱਦੇ ਦੇ ਉੱਪਰ ਤੁਹਾਨੂੰ ਇੱਥੇ ਬੁਲਾਇਆ ਗਿਆ ਬੜੀ ਜ਼ਰੂਰੀ ਸੂਚਨਾ ਸਾਂਝੀ ਕਰਨ ਲਈ ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਕਿ ਅੱਜ ਸਾਡੇ ਮੁਲਕ ਦੇ ਵਿੱਚ ਲੋਕਤੰਤਰ ਨੂੰ ਬਚਾਉਣ ਦੇ ਲਈ ਆਜ਼ਾਦੀ ਤੋਂ ਬਾਅਦ ਸਭ ਤੋਂ ਵੱਡੀ ਲੜਾਈ ਲੋਕਤੰਤਰ ਨੂੰ ਬਚਾਉਣ ਦੇ ਲਈ ਲੜੀ ਜਾ ਰਹੀ ਹੈ ਕਿਉਂਕਿ ਅੱਜ ਜਿੰਨਾ ਵੱਡਾ ਹਮਲਾ ਲੋਕਤੰਤਰ ਤੇ ਕੇਂਦਰ ਦੀ ਭਾਜਪਾ ਸਰਕਾਰ ਵੱਲੋਂ ਲੋਕਤੰਤਰ ਨੂੰ ਭਾਰਤੀ ਲੋਕਤੰਤਰ ਨੂੰ ਖਤਮ ਕਰਨ ਦੇ ਲਈ ਕੀਤਾ ਜਾ ਰਿਹਾ ਸ਼ਾਇਦ ਇਸ ਤੋਂ ਵੱਡਾ ਪਹਿਲਾਂ ਕਦੇ ਨਹੀਂ ਹੋਇਆ ਹੋਵੇਗਾ ਵਿਰੋਧੀ ਪਾਰਟੀਆਂ ਦੇ ਵਿਰੋਧੀ ਧਿਰਾਂ ਦੇ ਸਾਰੇ ਆਗੂਆਂ ਨੂੰ ਜੇਲ੍ਹਾਂ ਦੇ ਵਿੱਚ ਡੱਕਿਆ ਜਾ ਰਿਹਾ ਨਿਸ਼ਾਨਾ ਬਣਾਇਆ ਜਾ ਰਿਹਾ ਤਾਂ ਕਿ ਚੋਣਾਂ ਦੇ ਵਿੱਚ ਭਾਜਪਾ ਦੇ ਖਿਲਾਫ ਕੋਈ ਪ੍ਰਚਾਰ ਹੀ ਨਾ ਕਰ ਸਕੇ ਕੋਈ ਲੜਾਈ ਨਾ ਲੜ ਸਕੇ ਜੇ ਕਿਸਾਨ ਆਵਾਜ਼ ਚੱਕਦੇ ਨੇ ਉਹਨਾਂ ਦੀ ਆਵਾਜ਼ ਨੂੰ ਦਬਾਇਆ ਜਾ ਰਿਹਾ ਪਰਚਿਆਂ ਦੇ ਨਾਲ ਡੰਡੇ ਦੇ ਨਾਲ ਲਾਠੀ ਦੇ ਨਾਲ ਪਰ ਆਮ ਆਦਮੀ ਪਾਰਟੀ ਦੇ ਸਾਰੇ ਲੀਡਰਾਂ ਦੇ ਉੱਪਰ ਖਾਸ ਤੌਰ ਤੇ ਨਿਸ਼ਾਨਾ ਸਾਧਿਆ ਜਾ ਰਿਹਾ ਕਿਉਂਕਿ ਆਮ ਆਦਮੀ ਪਾਰਟੀ ਭਾਜਪਾ ਨੂੰ ਸਭ ਤੋਂ ਵੱਡੀ ਲੜਾਈ ਇਸ ਮੁਲਕ ਦੇ ਵਿੱਚ ਦੇ ਰਹੀ ਹੈ ਸਾਡੇ ਆਵਾਜ਼ੀ ਪਾਰਟੀ ਦੇ ਕੌਮੀ ਕਨਵੀਨਰ ਮਾਨਯੋਗ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੂੰ ਇਸੇ ਕਰਕੇ ਜੇਲ੍ਹ ਦੇ ਵਿੱਚ ਡੱਕਿਆ ਗਿਆ ਕਿਉਂਕਿ ਉਹ ਭਾਜਪਾ ਦੇ ਖਿਲਾਫ ਸਭ ਤੋਂ ਜ਼ਿਆਦਾ ਤਗੜੇ ਤਰੀਕੇ ਨਾਲ ਇਸ ਮੁਲਕ ਦੇ ਵਿੱਚ ਆਵਾਜ਼ ਚੱਕਦੇ ਨੇ ਆਮ ਆਦਮੀ ਪਾਰਟੀ ਦੇ ਸ਼੍ਰੀ ਮਨੀਸ਼ ਸ਼ਿਸ਼ੋਧिया ਜੀ ਸ਼੍ਰੀ ਸੁਤੇਂਦਰ ਜੈਨ ਜੀ ਉਹਨਾਂ ਨੂੰ ਜੇਲ੍ਹ ਦੇ ਵਿੱਚ ਡੱਕਿਆ ਗਿਆ ਤਾਂ ਕਿ ਉਹ ਭਾਜਪਾ ਦੇ ਖਿਲਾਫ ਲੜਾਈ ਨਾ ਲੜ ਸਕਣ ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਹੈ ਉਹਨਾਂ ਨੂੰ ਜੇਲ੍ਹ ਦੇ ਵਿੱਚ ਤੋੜਨ ਦੇ ਲਈ ਉਹਨਾਂ ਦੇ ਹੌਸਲੇ ਤੋੜਨ ਦੇ ਲਈ ਲਗਾਤਾਰ ਜੇਲ੍ਹ ਦੇ ਵਿੱਚ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਹੈ ਆਮ ਆਦਮੀ ਪਾਰਟੀ ਦੇ ਰਾਜ ਸਭਾ ਮੈਂਬਰ ਮਾਨਯੋਗ ਸੰਜੀਤ ਸਿੰਘ ਜੀ ਉਹਨਾਂ ਨੂੰ ਜੇਲ੍ਹ ਦੇ ਵਿੱਚ ਧੱਕਿਆ ਗਿਆ ਉਹਨਾਂ ਨੂੰ ਜੇਲ੍ਹ ਦੇ ਵਿੱਚ ਧੱਕ ਕੇ ਲਗਾਤਾਰ ਉਹਨਾਂ ਦੇ ਹੌਸਲੇ ਤੋੜਨ ਦੀ ਕੋਸ਼ਿਸ਼ ਕੀਤੀ ਗਈ ਪਰ ਮਾਨਯੋਗ ਅਦਾਲਤ ਤੋਂ ਜ਼ਮਾਨਤ ਲੈ ਕੇ ਬਾਹਰ ਆਇਆ ਹੈ ਪਰ ਉਸੇ ਹੌਸਲੇ ਦੇ ਨਾਲ ਲੜਾਈ ਲੜ ਰਿਹਾ ਹੈ ਇਸ ਤਰ੍ਹਾਂ ਇੱਕ ਇੱਕ ਕਰਕੇ ਇੱਕ ਇੱਕ ਕਰਕੇ ਆਮ ਆਦਮੀ ਪਾਰਟੀ ਦੇ ਲੀਡਰਾਂ ਨੂੰ ਜਿਲ੍ਹਾਂ ਦੇ ਵਿੱਚ ਦੱਕ ਕੇ ਈਡੀ ਤੋਂ ਸੀਬੀਆਈ ਤੋਂ ਡਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿਉਂਕਿ ਜੇਕਰ ਭਾਜਪਾ ਨੂੰ ਆਉਣ ਵਾਲੀਆਂ ਚੋਣਾਂ ਦੇ ਵਿੱਚ ਸਭ ਤੋਂ ਵੱਡਾ ਖਤਰਾ ਕਿਸੇ ਤੋਂ ਹੈ ਤਾਂ ਉਹ ਆਮ ਆਦਮੀ ਪਾਰਟੀ ਤੋਂ ਹੈ ਤਾਂ ਉਹ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਤੋਂ ਹੈ ਇਸ ਕਰਕੇ ਬਿਨਾਂ ਇੱਕ ਪੈਸੇ ਦੀ ਬਰਾਮਦਗੀ ਤੋਂ ਬਿਨਾਂ ਇੱਕ ਪੈਸੇ ਦੀ ਬਰਾਮਦਗੀ ਤੋਂ ਬਿਨਾਂ ਇੱਕ ਪੈਸੇ ਦੀ ਨਾਮੀ ਬੇਨਾਮੀ ਜਾਇਦਾਦਾਂ ਤੋਂ ਬਿਨਾਂ ਇੱਕ ਪੈਸੇ ਦੇ ਰੈਵਨਿਊ ਘਾਟੇ ਤੋਂ ਇੱਕ ਹਵਾ ਦੇ ਵਿੱਚ ਹੀ ਘੁਟਾਲਾ ਘੁਟਾਲਾ ਬੋਲ ਕੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਡੱਕਿਆ ਗਿਆ ਜਿਹੜੀ ਰਿਪੋਰਟ ਈਡੀ ਨੇ ਖੁਦ ਪੇਸ਼ ਕੀਤੀ ਹੈ ਮਾਨਜੂ ਗਰਵਿੰਦ ਕੇਜਰੀਵਾਲ ਜੀ ਦਾ ਰਿਮਾਨਡ ਲੈਣ ਦੇ ਉਹਦੇ ਵਿੱਚ ਵੀ ਕੋਈ ਇੱਕ ਪੈਸੇ ਦੀ ਬਰਾਮਦਗੀ ਨਹੀਂ ਕੋਈ ਇੱਕ ਪੈਸੇ ਦੀ ਨਾਮੀ ਬੇਨਾਮੀ ਜਾਇਦਾਦ ਨਹੀਂ ਕੋਈ ਇੱਕ ਪੈਸੇ ਦਾ ਰੈਵਨਿਊ ਘਾਟਾ ਨਹੀਂ ਸਿਰਫ ਇੱਕੋ ਹੀ ਰੋਣਾ ਰੋਇਆ ਗਿਆ ਕਿ ਚੋਣ ਪ੍ਰਚਾਰ ਕਿਉਂ ਕੀਤਾ ਗੋਆ ਦੇ ਵਿੱਚ ਚੋਣ ਪ੍ਰਚਾਰ ਕਿਉਂ ਕੀਤਾ ਕਿਉਂ ਕੀਤਾ ਭਾਰਤ ਦੇ ਵਿੱਚ ਚੋਣ ਪ੍ਰਚਾਰ ਕਿਉਂ ਕਰ ਰਹੇ ਹੋ ਸਿਰਫ ਚੋਣ ਪ੍ਰਚਾਰ ਨੂੰ ਰੋਕਣ ਲਈ ਜਿਹੜਾ ਇਹਨਾਂ ਨੂੰ ਅਰਵਿੰਦ ਕੇਜਰੀਵਾਲ ਜੀ ਤੋਂ ਖਤਰਾ ਹੈ ਇਸ ਕਰਕੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਧੱਕਿਆ ਗਿਆ ਪਰ ਇਹ ਭੁੱਲ ਗਏ ਕਿ ਇਹ ਭਾਰਤ ਦਾ ਲੋਕਤੰਤਰ ਹੈ ਇੱਕ ਅਰਵਿੰਦ ਕੇਜਰੀਵਾਲ ਜੀ ਨੂੰ ਜੇਲ੍ਹ ਦੇ ਵਿੱਚ ਧੱਕੋਗੇ ਕਿਉਂਕਿ ਅਰਵਿੰਦ ਕੇਜਰੀਵਾਲ ਜੀ ਅੰਦੋਲਨ ਦੇ ਵਿੱਚੋਂ ਨਿਕਲੇ ਹੋਏ ਲੀਡਰ ਨੇ ਕਿਉਂਕਿ ਆਮ ਆਦਮੀ ਪਾਰਟੀ ਅੰਦੋਲਨ ਦੇ ਵਿੱਚੋਂ ਨਿਕਲੀ ਹੋਈ ਪਾਰਟੀ ਹੈ ਇਹ ਭਾਜਪਾ ਨੂੰ ਸ਼ਾਇਦ ਉਮੀਦ ਨਹੀਂ ਸੀਗੀ ਕਿ ਜੇ ਇੱਕ ਕੇਜਰੀਵਾਲ ਨੂੰ ਜੇਲ੍ਹ ਦੇ ਵਿੱਚ ਧੱਕੋਗੇ ਤਾਂ ਹਜ਼ਾਰਾਂ ਹੀ ਲੱਖਾਂ ਹੀ ਕੇਜਰੀਵਾਲ ਨਿਕਲਣਗੇ ਆਰਾਮ ਆਦਮੀ ਪਾਰਟੀ ਦੇ ਵਲੰਟੀਰਾਂ ਨੇ ਔਰ ਸਾਰੇ ਭਾਰਤ ਵਾਸੀਆਂ ਨੇ ਹਜ਼ਾਰਾਂ ਲੱਖਾਂ ਕੇਜਰੀਵਾਲ ਬਣ ਕੇ ਦੱਸਿਆ ਜਿਹਦਾ ਸਬੂਤ ਤੁਸੀਂ ਦਿੱਲੀ ਦੇ ਵਿੱਚ ਰਾਮਲੀਲਾ ਗਰਾਊਂਡ ਦੇ ਵਿੱਚ ਲੱਖਾਂ ਦੀ ਰੈਲੀ ਦੇ ਵਿੱਚ ਵੀ ਦੇਖਿਆ ਕਿ ਸਾਰੇ ਲੋਕ ਕਹਿੰਦੇ ਕਿ ਅਸੀਂ ਕੇਜਰੀਵਾਲ ਐ ਸਾਨੂੰ ਜਿਲ੍ਹੇ ਦੇ ਵਿੱਚ ਦੱਕੋ ਅਸੀਂ ਭਾਜਪਾ ਦੇ ਦੀ ਜਿਹੜੀ ਗੁੰਡਾਗਰਦੀ ਹੈ ਇਹਦੇ ਅੱਗੇ ਝੁਕਣ ਵਾਲੇ ਨਹੀਂ ਐ ਔਰ ਹੁਣ ਭਾਰਤ ਦੇ ਲੋਕਤੰਤਰ ਨੂੰ ਬਚਾਉਣ ਦੇ ਲਈ ਲੜਾਈ ਲੜਨ ਦੇ ਲਈ ਕੱਲ ਨੂੰ 7 April ਨੂੰ ਮੈਂ ਤੁਹਾਨੂੰ ਫਿਰ ਦੁਬਾਰਾ ਤੋਂ ਸੂਚਨਾ ਸੰਜੀ ਕਰ ਦਵਾਂ ਕਿ ਭਾਰਤ ਦੇ ਲੋਕਤੰਤਰ ਨੂੰ ਬਚਾਉਣ ਦੀ ਇਸ ਇਸ ਲੜਾਈ ਦੇ ਵਿੱਚ ਕੱਲ ਨੂੰ 7 April ਨੂੰ ਇੱਕ ਦਿਨ ਦਾ ਵਰਤ ਇੱਕ ਦਿਨ ਦਾ ਉਪਵਾਸ ਆਮ ਆਦਮੀ ਪਾਰਟੀ ਦੇ ਵਲੰਟੀਅਰਾਂ ਵੱਲੋਂ ਸਾਰੇ ਪੰਜਾਬੀਆਂ ਨੂੰ ਨਾਲ ਲੈ ਕੇ ਰੱਖਿਆ ਜਾ ਰਿਹਾ ਜਿੱਥੇ ਸਾਰੇ ਜ਼ਿਲ੍ਹਾ ਹੈੱਡਕੁਆਰਟਰਾਂ ਦੇ ਉੱਪਰ ਇਹ ਇੱਕ ਦਿਨ ਦਾ ਉਪਵਾਸ ਇੱਕ ਦਿਨ ਦਾ ਵਰਤ ਰੱਖਿਆ ਜਾਵੇਗਾ ਉਥੇ ਹੀ ਇਸ ਲੜਾਈ ਨੂੰ ਹੋਰ ਤਗੜੀ ਕਰਨ ਦੇ ਲਈ ਇਨਕਲਾਬ ਦੀ ਧਰਤੀ ਜਿੱਥੋਂ ਕਿ ਇਨਕਲਾਬ ਦੀ ਧਰਤੀ ਖੜਕੜ ਕਲਾਂ ਜਿੱਥੋਂ ਕਿ ਗੋਰਿਆਂ ਨੂੰ ਭਜਾਉਣ ਦੇ ਲਈ ਸਭ ਤੋਂ ਵੱਡੀ ਲੜਾਈ ਲੜੀ ਗਈ ਉਸ ਧਰਤੀ ਦੇ ਉੱਪਰ ਵੀ ਕੱਲ ਨੂੰ ਇੱਕ ਦਿਨ ਦਾ ਉਪਵਾਸ ਰੱਖਿਆ ਜਾਵੇਗਾ ਜਿੱਥੇ ਮੇਰੇ ਪੰਜਾਬ ਦੇ ਸਾਰੇ ਸਾਥੀ ਵਿਧਾਇਕ ਉਸ ਇੱਕ ਦਿਨ ਦੇ ਉਬਾਸ ਦੇ ਵਿੱਚ ਹਿੱਸਾ ਲੈਣਗੇ ਇੱਕ ਦਿਨ ਦੇ ਵਰਤ ਦੇ ਵਿੱਚ ਹਿੱਸਾ ਲੈਣਗੇ ਉੱਥੇ ਹੀ ਸਾਡੇ ਪੰਜਾਬ ਦੇ ਮੁੱਖ ਮੰਤਰੀ ਇਨਕਲਾਬੀ ਯੋਧੇ ਸਰਦਾਰ ਭਗਵੰਤ ਸਿੰਘ ਮਾਨ ਜੀ ਉਹ ਵੀ ਕੱਲ ਨੂੰ ਉੱਥੇ ਖਟਕੜ ਕਲਾਂ ਦੀ ਇਨਕਲਾਬੀ ਧਰਤੀ ਦੇ ਉੱਪਰ ਲੋਕਤੰਤਰ ਨੂੰ ਬਚਾਉਣ ਦੀ ਇਸ ਲੜਾਈ ਦੇ ਵਿੱਚ ਇੱਕ ਦਿਨ ਦੇ ਵਰਤ ਦੇ ਵਿੱਚ ਇੱਕ ਦਿਨ ਦੇ ਉਬਾਸ ਦੇ ਵਿੱਚ ਪਹੁੰਚਣਗੇ ਹਿੱਸਾ ਲੈਣਗੇ ਪਰ ਮੈਂ ਅਪੀਲ ਕਰਦਾ ਸਾਰੇ ਪੰਜਾਬੀਆਂ ਨੂੰ ਕਿ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਹੋਣੀ ਸ਼ਹੀਦੀਆਂ ਦੇ ਕੇ ਫਾਂਸੀ ਦੇ ਰੱਸੇ ਚੁੰਮ ਕੇ ਇਸ ਲੋਕਤੰਤਰ ਨੂੰ ਇਸ ਆਜ਼ਾਦੀ ਨੂੰ ਸਾਨੂੰ ਦਿੱਤਾ ਸੀ ਔਰ ਅੱਜ ਸਾਡੀ ਵਾਰੀ ਹੈ ਇਸ ਲੋਕਤੰਤਰ ਨੂੰ ਬਚਾਉਣ ਦੇ ਲਈ ਇਸ ਆਜ਼ਾਦੀ ਨੂੰ ਬਚਾਉਣ ਦੇ ਲਈ ਅੱਜ ਸਾਡੀ ਵਾਰੀ ਹੈ ਜੇ ਜੇਕਰ ਅਸੀਂ ਭਾਜਪਾ ਦੇ ਕੋਲੋਂ ਅੱਜ ਇਸ ਲੋਕਤੰਤਰ ਨੂੰ ਨਾ ਬਚਾਇਆ ਤਾਂ ਕੱਲੋਂ ਕੋ ਚੋਣਾਂ ਦੇ ਵਿੱਚ ਖੜਾ ਹੋਣ ਦੀ ਵੀ ਹਿੰਮਤ ਨਹੀਂ ਕਰੂੰਗਾ ਇਹਨਾਂ ਦੀਆਂ ਏਜੰਸੀਆਂ ਦੇ ਕੋਲੋਂ ਡਰ ਕੇ ਸੋ ਮੈਂ ਸਾਰੇ ਪੰਜਾਬੀਆਂ ਨੂੰ ਬੇਨਤੀ ਕਰਦਾ ਕਿ ਆਓ ਅਸੀਂ ਨਿਕਲੀਏ ਅਸੀਂ ਕੱਲੋਂ ਸਾਰੇ ਇਸ ਉਪਵਾਸ ਦੇ ਵਿੱਚ ਇਸ ਵਰਤ ਦੇ ਵਿੱਚ ਹਿੱਸਾ ਲੈ ਕੇ ਇਹ ਐਲਾਨ ਕਰ ਦਈਏ ਕਿ ਤੁਸੀਂ ਜੇਕਰ ਅਰਵਿੰਦ ਕੇਜਰੀਵਾਲ ਜੀ ਨੂੰ ਜੇਲ੍ਹ ਦੇ ਵਿੱਚ ਡੱਕਿਆ ਹੋਇਆ ਤਾਂ ਅਸੀਂ ਸਾਰੇ ਮਿਲ ਕੇ ਇਸ ਲੋਕਤੰਤਰ ਨੂੰ ਬਚਾਉਣ ਦੀ ਲੜਾਈ ਦੇ ਵਿੱਚ ਭਾਜਪਾ ਨੂੰ ਕਰਾਰਾ ਜਵਾਬ ਦੇਵਾਂਗੇ ਸ਼ਹੀਦ ਆਜਮ ਸਰਦਾਰ ਪਗ ਸਿੰਘ ਜੀ ਹੋਂਵਾਂ ਵੱਲੋਂ ਦਿੱਤੇ ਗਏ ਇਸ ਲੋਕਤੰਤਰ ਨੂੰ ਖਤਮ ਨਹੀਂ ਹੋਣ ਦੇਵਾਂਗੇ ਪਰ ਮੈਂ ਸਾਰੇ ਤੁਹਾਨੂੰ ਮੀਡੀਆ ਦੇ ਸਾਥੀਆਂ ਨੂੰ ਵੀ ਬੇਨਤੀ ਕਰਦਾ ਕਿ ਕਿਉਂਕਿ ਮੀਡੀਆ ਇੱਕ ਥੰਮ ਹੈ ਲੋਕਤੰਤਰ ਦਾ ਜੇਕਰ ਇਹ ਲੋਕਤੰਤਰ ਦੀ ਆਜ਼ਾਦੀ ਜਿਹੜੀ ਹੈ ਉਹ ਬਰਕਰਾਰ ਨਾ ਰਹਿ ਸਕੀ ਤਾਂ মিডিਆ ਵਾਲਾ ਥੰਮ ਵੀ ਬਰਕਰਾਰ ਨਹੀਂ ਜਣਾ ਮੈਂ ਤੁਹਾਨੂੰ ਵੀ ਬੇਨਤੀ ਕਰਦਾ ਕਿ ਤੁਸੀਂ ਵੀ ਸਾਰੇ ਇਸ ਲੋਕਤੰਤਰ ਨੂੰ ਬਚਾਉਣ ਦੀ ਲੜਾਈ ਦੇ ਵਿੱਚ ਸਾਡਾ ਸਾਥ ਦਿਓ ਤੁਸੀਂ ਵੀ ਕੱਲ ਨੂੰ ਸਾਰੇ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਉੱਥੇ ਪਹੁੰਚੋ ਤਾਂ ਕਿ ਅਸੀਂ ਸਾਰੇ ਮਿਲ ਕੇ ਇਸ ਲੜਾਈ ਨੂੰ ਤਗੜੇ ਹੋ ਕੇ ਲੜ ਸਕੀਏ ਮੇਰੇ ਨਾਲ ਅੱਜ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਸਰਦਾਰ ਹਰਸ਼ਕੁੰਦਰ ਸਿੰਘ ਬੱbbi ਬਾਦਲ ਜੀ ਸਾਡੇ ਲੀਡਰ ਨੇ ਐਡਵੋਕੇਟ ਬਿਕਰਮਜੀਤ ਪਾਸੀ ਜੀ ਸਾਡੇ ਲੀਡਰ ਨੇ ਇਹ ਵੀ ਆਪਣੀ ਗੱਲ ਤੁਹਾਡੇ ਨਾਲ ਸਾਂਝੀ ਕਰਨਗੇ ਧੰਨਵਾਦ ਜਿਵੇਂ ਦਿਨੇਸ਼ ਜੀ ਨੇ ਦੱਸਿਆ ਕਿ ਦੇਸ਼ ਦੇ ਵਿੱਚ ਕਿਵੇਂ ਕੈਸੇ ਹਾਲਾਤ ਚੱਲ ਰਹੇ ਨੇ ਔਰ ਅਰਵਿੰਦ ਕੇਜਰੀਵਾਲ ਕਿਸ ਤਰ੍ਹਾਂ ਨਾਲ ਆਪਣੇ ਪਿੰਡੇ ਤੇ ਲੜਾਈ ਲੜ ਰਹੇ ਨੇ ਤੁਹਾਨੂੰ ਦੋ ਗੱਲਾਂ ਮੈਂ ਕਲੀਅਰ ਕਰ ਦਿਆਂ ਪਹਿਲੀ ਗੱਲ ਤਾਂ ਇਹ ਹੈ ਕਿ ਮੁੱਖ ਮੰਤਰੀ ਜੀ ਔਰ ਸਾਰੇ ਸਾਡੇ ਵਿਧਾਇਕ ਸਾਥੀ हटकर कला 11 ਵਜੇ ਉਪਵਾਸ ਸ਼ੁਰੂ ਕਰਨਗੇ ਇੱਕ ਦਿਨ ਦਾ ਅੰਨ ਦਾ ਤ્યાਗ ਹੈ ਇਹ ਹੁਣ ਤੁਸੀਂ ਇਹ ਪੁੱਛੋ ਕਿ ਉਪਵਾਸ ਜਾਂ ਵਰਤ ਹੀ ਕਿਉਂ ਰੱਖਿਆ ਹੈ ਦੇਖੋ ਵਰਤ ਜਿਹੜਾ ਹੁੰਦਾ ਹੈ ਇੱਕ شریف ਆਦਮੀ ਦਾ ਹਥਿਆਰ ਹੈ ਜਦੋਂ ਅ ਅਨਿਆਏ ਹੁੰਦਾ ਹੈ ਜਦੋਂ ਬਹੁਤ ਸਾਰਾ ਇਨਜਸਟਿਸ ਹੁੰਦਾ ਹੈ ਤਾਂ ਅਸੀਂ ਮੰਨਦੇ ਹਾਂ ਕਿ ਦੇਸ਼ ਦੇ ਅੰਦਰ ਸਾਰੀਆਂ ਸਰਕਾਰੀ ਬਿਲਡਿੰਗਾਂ ਉਹ ਸਾਡੀਆਂ ਨੇ ਸਾਡੀਆਂ ਬੱਸਾਂ ਜਿਹੜੀਆਂ ਸਾਡੇ ਬੱਚਿਆਂ ਨੂੰ ਸਕੂਲ ਲੈ ਕੇ ਜਾਂਦੀਆਂ ਨੇ ਉਹ ਸਾਡੀਆਂ ਨੇ ਅਸੀਂ ਕੋਈ ਸੜਕ ਨਹੀਂ ਰੋਕਣੀ ਅਸੀਂ ਕਿਸੇ ਬੱਸ ਨੂੰ ਕੋਈ ਛਤੀ ਨਹੀਂ ਪਹੁੰਚਾਉਣੀ ਅਸੀਂ ਕਿਸੇ ਸੜਕ ਨੂੰ ਰੋਕ ਕੇ ਲੋਕਾਂ ਨੂੰ ਦੁਖੀ ਨਹੀਂ ਕਰਨਾ ਅਸੀਂ ਆਪਣੇ ਸਰੀਰ ਨੂੰ ਕਸ਼ਟ ਦੇਵਾਂਗੇ ਅਸੀਂ ਆਪਣੇ ਅੰਤਰ ਧਿਆਨ ਹੋ ਕੇ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਾਂਗੇ ਕਿ ਸੱਚੇ ਪਾਤਸ਼ਾਹ ਅਰਵਿੰਦ ਕੇਜਰੀਵਾਲ ਜੀ ਨੇ ਜਿਹੜਾ ਸੰਘਰਸ਼ ਵਿੱਢਿਆ ਜਿਹੜਾ ਲੋਕਤੰਤਰ ਦੇ ਕਾਤਲਾਂ ਦੇ ਨਾਲ ਉਹਨਾਂ ਨੇ ਮੱਥਾ ਲਾਇਆ ਉਹਨਾਂ ਨੂੰ ਕਾਮਯਾਬੀ ਦੇਵੇ ਉਹਨਾਂ ਨੂੰ ਬਲ ਦੇਵੇ ਮਾਨਸਿਕ ਤੇ ਸਰੀਰਕ ਤੰਦਰੁਸਤੀ ਦੇਵੇ ਔਰ ਮੈਂ ਇਹ ਵੀ ਪੰਜਾਬੀਆਂ ਨੂੰ ਕਹਿਣਾ ਚਾਹੁੰਦਾ ਪੰਜਾਬੀਆਂ ਇਹ ਪੰਜਾਬ ਦੀ ਤਰੱਕੀ ਦੀ ਲੜਾਈ ਹੈ ਇਹ ਕੇਜਰੀਵਾਲ ਦੀ ਇਕੱਲੇ ਦੀ ਲੜਾਈ ਨਹੀਂ ਇਹ ਲੜਾਈ ਹੈ ਹਰ ਇੱਕ ਦੇਸ਼ ਦੇ ਵਾਸੀ ਦੀ ਕਾਰਨ ਕੀ ਹੈ ਮੋਦੀ ਜੀ ਦੀ ਸੋਚ ਜਿਹੜੀ ਡਿਕਟੇਟਰਸ਼ਿਪ ਵੱਲ ਹੋ ਰਹੀ ਹੈ ਜਿਹੜੀ ਫਾਸੀਵਾਦੀ ਹੋ ਰਹੀ ਹੈ ਅੱਜ ਜੇ ਉਹਨੂੰ ਆਪਾਂ ਨਹੀਂ ਰੋਕਦੇ ਤਾਂ ਕੱਲ ਨੂੰ ਜਿਸ ਤਰ੍ਹਾਂ ਜੰਮੂ ਕਸ਼ਮੀਰ ਦੀ ਸਟੇਟ ਹood ਹਟਾਈ ਹੈ ਕੱਲ ਨੂੰ ਪੰਜਾਬ ਦੀ ਵੀ ਸਟੇਟ ਹood ਹਟਾ ਸਕਦੇ ਨੇ ਕੱਲ ਨੂੰ ਐਗਰੀਕਲਚਰ ਤੇ ਇਨਕਮ ਟੈਕਸ ਲਾ ਸਕਦੇ ਨੇ ਸੰਵਿਧਾਨ ਨਾਲ ਛੇੜਛਾੜ ਕਰ ਸਕਦੇ ਨੇ ਇਸ ਕਰਕੇ ਨਿਪਦਾ ਈਵਲ ਇਨ ਦਾ ਬੱਡ ਅੱਜ ਹੀ ਜੋ ਕੇਜਰੀਵਾਲ ਸਾਹਿਬ ਨੇ ਝੂਠ ਔਰ ਫਰੇਵ ਦੇ ਖਿਲਾਫ ਜੰਗ ਦਾ ਐਲਾਨ ਕੀਤਾ ਹੈ ਅੱਜ ਹੀ ਆਪਾਂ ਉਹਦਾ ਸਾਥ ਦਈਏ ਸਮੂਹ ਪੰਜਾਬੀ ਆ ਕੇ ਚਾਹੇ ਥੋੜਾ ਬਹੁਤ ਅੰਤਰ ਧਿਆਨ ਆਪਣੇ ਮਨ ਦੇ ਅੰਦਰ ਹੋ ਕੇ ਅੰਤਰਮੁਖੀ ਹੋ ਕੇ ਇਹ ਸੋਚ-ਸੋਚਨ ਕਿ ਆਖਰਕਾਰ ਦੇਸ਼ ਤਰੱਕੀ ਵੱਲ ਜਾ ਰਿਹਾ ਹੈ ਕੀ ਕੇਜਰੀਵਾਲ ਦਾ ਤਸੂਰ ਕੀ ਹੈ ਕੀ ਉਹਨੇ ਚੰਗੇ ਸਕੂਲ ਤੇ ਚੰਗੇ ਹਸਪਤਾਲ ਬਣਾ ਕੇ ਕੋਈ ਗਲਤੀ ਕਰਤੀ ਜਿਹੜਾ ਦਿੱਲੀ ਦੇ ਸਰਕਾਰੀ ਠੇਕਿਆਂ ਦੇ ਵਿੱਚ 1500 ਦਾ ਬ੍ਰਿਜ ਬਣਾਉਣਾ ਹੁੰਦਾ ਸੀ ਤਾਂ 400 ਕਰੋੜ ਰੁਪਇਆ ਵਿੱਚੋਂ ਬਚਾ ਲੈਂਦਾ ਸੀ ਕੇਜਰੀਵਾਲ ਜਿਹੜਾ ਆਈਆਰਐਸ ਦੀ ਨੌਕਰੀ ਛੱਡ ਕੇ ਆਇਆ ਕੇਜਰੀਵਾਲ ਜੇ ਪੈਸੇ ਕਮਾਉਣੇ ਹੁੰਦੇ ਤਾਂ ਕੇਜਰੀਵਾਲ ਸਾਹਿਬ ਦਾ ਇਨਕਮ ਟੈਕਸ ਵਿਭਾਗ ਵਿੱਚ ਸੀ ਕੀ ਉਹ ਪੈਸੇ ਕਮਾਉਣਾ ਚਾਹੁੰਦਾ ਸੀ ਨਹੀਂ ਇੱਕ ਛੋਟਾ ਜਿਹਾ ਕਹਿੰਦੇ ਜੀ 100 ਕਰੋੜ ਰੁਪਏ ਦਾ ਜੀ ਸ਼ਰਾਬ ਘਟਾਲਾ ਹੋ ਗਿਆ ਦੱਸੋ ਇੱਕ ਪਾਰਟੀ ਦੀ ਸਾਰੀ ਲੀਡਰਸ਼ਿਪ ਅੰਦਰ ਕਰਤੀ ਬਿਨਾਂ ਵਜ੍ਹਾ ਝੂਠੇ ਕੇਸ ਵਿੱਚ ਅੱਜ ਆਪਾਂ ਨੂੰ ਉਹ ਲੜਾਈ ਲੜਨੀ ਪੈਣੀ ਹੈ ਔਰ ਸਾਰੇ ਪੰਜਾਬੀਆਂ ਨੂੰ ਸੱਦਾ ਇਹਨਾਂ ਨੇ ਫੰਡ ਆਪਣੇ ਰੋਕੇ ਨੇ ਇਹਨਾਂ ਨੇ ਮਨਮਾਨੀਆਂ ਕੀਤੀਆਂ ਬਹੁਤ ਸਾਰੀਆਂ ਪਾਰਟੀਆਂ ਇਹੋ ਜਿਹੀਆਂ ਜਿਹੜੀਆਂ ਇਹਨਾਂ ਦੇ ਖਿਲਾਫ ਗੋਡੇ ਟੇਕ ਚੁੱਕੀਆਂ ਮੈਂ ਖਾਸ ਕਰਕੇ ਪੰਜਾਬ ਦਾ ਅਕਾਲੀ ਦਲ ਬਾਦਲ ਦਾ ਕਹੂੰਗਾ ਕੋਈ ਟਾਈਮ ਸੀ ਜਦੋਂ ਅਕਾਲੀ ਦਲ ਕੇਂਦਰ ਦੇ ਖਿਲਾਫ ਲੜਾਈ ਲੜਦਾ ਹੁੰਦਾ ਸੀ ਪਰ ਅੱਜ ਇਹ ਕਿਓ ਖਿਚੜੀ ਹੋ ਗਏ ਨੇ ਅੱਜ ਤੁਸੀਂ ਦੇਖੋ ਦਿੱਲੀ ਦਰਬਾਰ ਦੇ ਨਾਲ ਕੌਣ ਮੱਥਾ ਲਾ ਰਿਹਾ ਹੈ ਆਮ ਆਦਮੀ ਪਾਰਟੀ ਕਨਵੀਨਰ ਔਰ ਸੀਐਮ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਸੋ ਮੈਂ ਬੇਨਤੀ ਕਰਦਾ ਆਮ ਆਦਮੀ ਪਾਰਟੀ ਵੱਲੋਂ ਸੱਦਾ ਦਿੰਨਾ ਹੈ ਸਾਰੇ ਹੀ ਪੰਜਾਬ ਦੇ ਨਿਵਾਸੀਆਂ ਨੂੰ ਜੋ ਖਟਕਰ ਕਲਾ ਪਹੁੰਚ ਸਕਦੇ ਹੈ ਖਟਕਰ ਕਲਾ ਪਹੁੰਚੋ ਸਾਰੇ ਜ਼ਿਲ੍ਹਿਆਂ ਦੇ ਸਾਡੇ ਦਫ਼ਤਰਾਂ ਵਿੱਚ ਜ਼ਿਲ੍ਹਿਆਂ ਦੀਆਂ ਟੀਮਾਂ ਸਾਡੀਆਂ ਭੁਖੜਤਾਲ ਕਰਨਗੀਆਂ ਔਰ ਇਸ ਅਨਿਆਏ ਦੇ ਵਿਰੁੱਧ ਅਸੀਂ ਪੁਰਜ਼ੋਰ ਤਰੀਕੇ ਨਾਲ ਇਸ ਜਿਹੜੀ جنگ ਹੈ ਜਿਹੜੀ ਮੋਦੀ ਸਾਹਿਬ ਔਰ ਅਮਿਤ ਸ਼ਾਦੀ ਫਾਸੀਵਾਦੀ ਸੋਚਦੇ ਅੱਜ ਸਾਡੇ ਗੱਲ ਚ ਪਾਤੀ ਹੈ ਇਹ جنگ ਨੂੰ ਪੂਰੀ ਭਰਪੂਰ ਤਰੀਕੇ ਨਾਲ ਲੜਿਆ ਜਾਊਗਾ ਜਿਵੇਂ ਦਿਨੇਸ਼ ਜੀ ਨੇ ਦੇਸ਼ ਦੇ ਹਾਲਾਤ ਦੱਸੇ ਨੇ ਔਰ ਮੈਂ ਤੁਹਾਨੂੰ ਥੋੜਾ ਅਵਗਤ ਕਰਾਇਆ ਉਵੇਂ ਹੁਣ ਐਡਵੋਕੇਟ ਵਿਕਰਮਜੀਤ ਪਾਸੀ ਇਹ ਤੁਹਾਨੂੰ ਹੋਰ ਵੀ ਪਹਿਲੂਆਂ ਤੋਂ ਜਾਣੂ ਕਰਾਉਣਗੇ ਸਾਰੇ ਪੱਤਰਕਾਰ ਵੀਰਾਂ ਦਾ ਇਸਤਕਬਾਲ ਕਰਦੇ ਹੋਏ ਤੁਹਾਨੂੰ ਡਿਟੇਲ ਚ ਦਿਨੇਸ਼ ਜੀ ਨੇ ਔਰ ਬੱਬੀ ਬਾਦਲ ਜੀ ਨੇ ਦੱਸਿਆ ਇੱਕ ਚੀਜ਼ ਬੜੀ ਅਹਿਮ ਹੈ ਅਸ ਦੇ ਹਾਲਾਤ ਦੇ ਵਿੱਚ ਸਾਡਾ ਦੇਸ਼ ਬਹੁਤ ਵੱਡਾ ਦੇਸ਼ ਹੈ ਬਹੁਤ ਵੱਡੀ ਆਬਾਦੀ ਵਿਪਿੰਨਤਾਵਾਂ ਦਾ ਦੇਸ਼ ਤੇ ਇਸ ਸਟੇਟ ਨੂੰ ਇਕਜੁੱਟ ਬਣਾਏ ਰੱਖਣ ਦੇ ਲਈ ਇਸ ਸਟੇਟ ਨੂੰ ਤਾਕਤਵਰ ਬਣਾਏ ਰੱਖਣ ਦੇ ਲਈ ਲੋਕਤੰਤਰ ਹੀ ਇੱਕ ਸਾਧਨ ਲੋਕਤੰਤਰ ਦੇ ਜ਼ਰੀਏ ਹੀ ਅਸੀਂ ਆਪਣੀ ਚੋਣ ਕਰਦੇ ਆ ਵੱਖ-ਵੱਖ ਸਟੇਟਸ ਗਵਰਨਮੈਂਟਸ ਦੀ ਚੋਣ ਕਰਦੇ ਆ ਕੇਂਦਰ ਸਰਕਾਰ ਦੀ ਚੋਣ ਕਰਦੇ ਆ ਲੇਕਿਨ ਭਾਜਪਾ ਦੀ ਕੇਂਦਰ ਸਰਕਾਰ ਐਨਡੀਆ ਦੀ ਸਰਕਾਰ ਲੋਕਤੰਤਰ ਨੂੰ ਹੀ ਖਤਮ ਕਰਨ ਤੇ ਲੱਗੀ ਹੋਈ ਹੈ ਜਿਹਨੂੰ ਬਚਾਉਣਾ ਜ਼ਰੂਰੀ ਹੈ ਔਰ ਜਿਹਦੀ ਲੜਾਈ ਕੇਜਰੀਵਾਲ ਜੀ ਲੜ ਰਹੇ ਮੈਂ ਇਹ ਕਹ ਜ਼ਰੂਰ ਕਹੂੰਗਾ ਕਿ ਐਨਡੀਆ ਦੀ ਜਿਹੜੀ ਸਰਕਾਰ ਹੈ ਕਿ ਐਨਡੀਆ ਦੀ ਸਰਕਾਰ ਵਿੱਚ ਜੀ ਹਜ਼ੂਰੀ ਹੈ। ਜਗਨੂ ਦੀ ਕੋਸ਼ਿਸ਼ ਆਜ ਵੀ ਅਧੂਰੀ ਹੈ। ਹਮ ਸਭ ਕੋ ਕੇਜਰੀਵਾਲ ਜੀ ਕੇ ਦਿਖਾਏ ਰਾਸਤੇ ਤੇ ਦੀਪਕ ਬੰਨਾ ਪੜੇਗਾ। ਇਸ ਅੰਧੀ ਸਰਕਾਰ ਮੇਂ ਰੋਸ਼ਨੀ ਬਹੁਤ ਜ਼ਰੂਰੀ ਹੈ। ਇਸੇ ਉਪਲਖ ਦੇ ਵਿੱਚ ਕਾਲੂ ਅਨਸਨ ਰੱਖਿਆ ਜਾ ਰਿਹਾ ਹੈ। ਯਾਦ ਕਰੋ ਕਿ ਜਿੱਥੇ ਕਹਿੰਦੇ ਸੀ ਅੰਗਰੇਜ਼ਾਂ ਦਾ ਅੱਧੀ ਦੁਨੀਆ ਤੇ ਰਾਜ ਹੈ ਸੂਰਜ ਨਹੀਂ ਡੁੱਬਦਾ ਤੇ ਉਹ ਅਨਸਨ ਸੀ। जिने ਕਿਹਾ ਸੀ ਬਿਨਾ ਹਥਿਆਰ ਵੀ ਅਸੀਂ ਲੜਾਂਗੇ ਭਗਤ ਸਿੰਘ ਜੀ ਨੇ ਕਿਹਾ ਸੀ ਕਿ ਅਸੀਂ ਤੁਹਾਨੂੰ ਇੱਥੇ ਛੱਡਾਂਗੇ ਨਹੀਂ ਭਜਾਵਾਂਗੇ ਦੇਸ਼ ਤੋਂ ਇਦਾਂ ਹੀ ਅਸੀਂ ਲੋਕਤੰਤਰ ਦੀ ਹੱਤਿਆ ਕਰਨ ਵਾਲਿਆਂ ਨੂੰ ਸੱਤਾ ਤੋਂ ਦੂਰ ਕਰਾਂਗੇ ਕਿਉਂਕਿ ਭਾਜਪੀ ਦੀ ਸੱਤਾ ਦੀ ਲਾਲਸਾ ਸੱਤਾ ਦੀ ਭੁੱਖ ਲਗਾਤਾਰ ਵਧਦੀ ਜਾ ਰਹੀ ਹੈ ਭਾਜਪੀ ਅਗਰ ਕੇਂਦਰ ਚ ਕਾਬਜ਼ ਹੋਈਏ ਤਾਂ ਉਹਦੀ ਤਮੰਨਾ ਹੈ ਕਿ ਹਰ ਚੁਲੀ ਹੋਈ ਸਰਕਾਰ ਨੂੰ ਜੋ ਵਿਰੋਧੀ ਪਾਰਟੀਆਂ ਦੀਆਂ ਉਹਨਾਂ ਨੂੰ ਪਰੇਸ਼ਾਨ ਕੀਤਾ ਜਾਏ ਤੋੜਿਆ ਜਾਏ ਹੁਣ ਉਹਨਾਂ ਨੂੰ ਸਭ ਤੋਂ ਵੱਡਾ ਰੋੜਾ ਕੀ ਨਜ਼ਰ ਆਇਆ ਵਨਨੂ ਰੋੜਾ ਨਜ਼ਰ ਆਇਆ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਜਿਨ੍ਹਾਂ ਨੇ ਕਿਹਾ ਕਿ ਤੁਸੀਂ ਇਹ ਪੋਲਰਾਈਜੇਸ਼ਨ ਦੀ ਪੋਲਿਟਿਕਸ ਛੱਡੋ ਤੁਸੀਂ ਲੋਕਾਂ ਦੇ ਅਸਲ ਮੁੱਦਿਆਂ ਦੀ ਗੱਲ ਕਰੋ ਜਿਨ੍ਹਾਂ ਨੇ ਕਿਹਾ ਕਿ ਲੋਕਾਂ ਨੂੰ ਰੁਜ਼ਗਾਰ ਚਾਹੀਦਾ ਹੈ ਜੇ ਤੁਸੀਂ ਪੰਜਾਬ ਤੋਂ ਦੇਖ ਰਹੇ ਹੋ 42000 ਤੋਂ ਵੱਧ ਅਸੀਂ ਰੁਜ਼ਗਾਰ ਦਿੱਤਾ ਜਿਨ੍ਹਾਂ ਨੇ ਕਿਹਾ ਕਿ ਲੋਕਾਂ ਨੂੰ ਸਿਹਤ ਸਹੂਲਤਾਂ ਚਾਹੀਦੀਆਂ ਚਾਹੇ ਉਹ ਦਿੱਲੀ ਦੇ ਵਿੱਚ ਮੁਹੱਲਾ ਕਲੀਨਿਕ ਚਾਹੇ ਪੰਜਾਬ ਦੇ ਵਿੱਚ ਆਮ ਆਦਮੀ ਕਲੀਨਿਕਾਂ ਲੱਖਾਂ ਲੋਕਾਂ ਦਾ ਇਲਾਜ ਹੋ ਰਿਹਾ ਜਿਨ੍ਹਾਂ ਨੇ ਕਿਹਾ ਕਿ ਲੋਕਾਂ ਨੂੰ ਸਿੱਖਿਆ ਸੁਵਿਧਾਵਾਂ ਚਾਹੀਦੀਆਂ ਚਾਹੇ ਉਹ ਸਾਡੇ ਉਥੇ ਮਨੀਸ਼ ਸ਼ਿਸ਼ੋਧਿਆ ਜੀ ਨੇ ਬਾਕਮਾਲ ਕੰਮ ਕੀਤਾ ਚਾਹੇ ਪੰਜਾਬ ਦੇ ਵਿੱਚ ਤੁਸੀਂ ਦੇਖ ਰਹੇ ਹੋ ਸਕੂਲ ਆਫ ਐਮਿਨੈਂਸ ਇਹਨਾਂ ਨੂੰ ਲੱਗਿਆ ਕਿ ਲੋਕਾਂ ਨੂੰ ਜਾਗਰੂਕ ਕਰ ਰਹੇ ਹਨ ਇਹਨਾਂ ਨੂੰ ਲੱਗਿਆ ਕਿ ਇਹ ਸਾਡੀ ਰਾਜਨੀਤੀ ਦੇ ਵਿੱਚ ਸਭ ਤੋਂ ਵੱਡਾ ਖਤਰਾ ਹੈ ਸ੍ਰੀ ਅਰਵਿੰਦ ਕੇਜਰੀਵਾਲ ਜੀ ਤਾਂ ਇਹਨਾਂ ਨੇ ਇੱਕ ਸਕੂਫਾ ਬਣਾਇਆ ਆਪਣੇ ਹੀ ਬੰਦੇ ਤੁਸੀਂ ਇੱਕ ਚੀਜ਼ ਨੋਟ ਕਰੋ ਮੰਗੂਟਾ ਰੈਡੀ ਤੇ ਉਹਦਾ ਬੇਟਾ ਰਾਗਵ ਪਹਿਲੀਆਂ ਨੋ ਸਟੇਟਮੈਂਟਸ ਦੇ ਵਿੱਚ ਕੇਜਰੀਵਾਲ ਜੀ ਦਾ ਨਾਮ ਨਹੀਂ ਹੈ ਤੁਸੀਂ ਕਰੋਨੋਲੋਜੀ ਨੋਟ ਕਰੋ ਕਿ 16 ਸਤੰਬਰ 2022 ਨੂੰ ਕੀ ਹੁੰਦਾ ਹੈ ਉਹ ਕਹਿੰਦੇ ਜੀ ਨਹੀਂ ਕੇਜਰੀਵਾਲ ਜੀ ਨਾਲ ਅਸੀਂ ਕੋਈ ਗੱਲ ਹੀ ਨਹੀਂ ਕੀਤੀ ਸਾਡੇ ਤੇ ਟਰਸਟ ਦੇ ਮਾਮਲੇ ਚ ਜਮੀਨ ਦੇ ਮਾਮਲੇ ਚ ਗੱਲ ਹੋਈ ਸੀ ਤੇ ਉਸ ਤੋਂ ਬਾਅਦ 10 ਫਰਵਰੀ 2023 ਨੂੰ ਜਦੋਂ ਰਾਗਵ ਨੂੰ ਅਰੈਸਟ ਕਰ ਲਿਆ ਜਾਂਦਾ ਹੈ ਪ੍ਰੈਸ਼ਰ ਵਧਾਇਆ ਜਾਂਦਾ ਹੈ ਕਿ ਉਹਦਾ ਨਾਮ ਲਾਓ ਉਤੇ ਲਗਾਤਾਰ ਪ੍ਰੈਸ਼ਰ ਵਧਾਇਆ ਜਾਂਦਾ ਹੈ ਤੇ ਫਿਰ 16 ਜੁਲਾਈ ਨੂੰ ਜਦੋਂ ਛੁੱਟਾ ਨਾਮ ਲੈ ਲੈਂਦੇ ਇਹਨਾਂ ਦੇ ਦਬਾਅ ਦੇ ਵਿੱਚ ਆ ਕੇ ਤੇ 18 ਨੂੰ ਉਹਦੀ ਜ਼ਮਾਨਤ ਹੋ ਜਾਂਦੀ ਹੈ ਇਹ ਕੀ ਹੈ ਸੰਜੇ ਜੀ ਦੀ ਜ਼ਮਾਨਤ ਨੇ ਸਪਸ਼ਟ ਕਰਤਾ ਕਿ ਸਾਰਾ ਕੇਸ ਇੱਕ ਪਾਣੀ ਦਾ ਬਬੂਲਾ ਹੈ ਉਸ ਤੋਂ ਬਾਅਦ ਕੀ ਹੁੰਦਾ ਹੈ ਉਹਨੂੰ ਟਿਕਟ ਦਿੱਤੀ ਗਈ ਹੈ ਆਪਣੀ ਭਾਈਵਾਲ ਪਾਰਟੀ ਵੱਲੋਂ ਸਰਥ ਰੈਡੀ ਜਿਹੜਾ ਇਹਨਾਂ ਨੂੰ ਕਹਿੰਦੇ ਕਿ ਸਾਨੂੰ ਤਾਂ 2021 ਤੋਂ ਫੰਡ ਕਰ ਰਿਹਾ ਇਲੈਕਟਰਲ ਬਾਂਡ ਲੈ ਰਿਹਾ ਮਤਲਬ ਕੀ ਹੈ ਕਿ ਜਦੋਂ ਸਰਥ ਰੈਡੀ ਨੂੰ ਇਸ ਵਿੱਚ ਸ਼ਾਮਲ ਕਰਕੇ ਉਸ ਤੋਂ ਬਾਅਦ ਉਸ ਤੋਂ ਫੰਡ ਲਿਆ ਜਾਂਦਾ ਕੋਟਾਲੇ ਆਵਾਜ਼ ਕਿਹੜੀ ਪਾਰਟੀ ਹੈ ਜਿਹੜੀ ਛੁਗਵਨ ਛਗਣ ਗੁਜਬਲ ਦੀ ਫਾਈਲ ਗਾਇਬ ਕਰ ਦਿੰਦੀ ਹੈ ਕਿਹੜੀ ਪਾਰਟੀ ਆ ਜਿਹੜੀ ਇਸ ਦੇਸ਼ ਨੂੰ ਖੋਰਾ ਲਗਾ ਰਹੀ ਐ ਜਿਹੜੀ ਪਰਫੁੱਲ ਪਟੇਲ 에ਵੀਏਸ਼ਨ ਮਨਿਸਟਰ ਦੀ ਫਾਈਲ ਚੁੰਨੀ ਮਾਰਚ ਨੂੰ ਕਲੋਜ਼ਰ ਰਿਪੋਰਟ ਪੇਸ਼ ਕਰ ਦਿੰਦੀ ਐ ਕਿਹੜੀ ਪਾਰਟੀ ਆ ਜਿਹੜੀ ਇਸ ਦੇਸ਼ ਨੂੰ ਲਗਾਤਾਰ ਨੁਕਸਾਨ ਪਹੁੰਚਾ ਰਹੀ ਐ ਜਿਹੜੀ ਹਿਮੰਤ ਵਿਸ਼ਵ ਸ਼ਰਮਾ ਦੇ ਖਿਲਾਫ ਬੁੱਕਲੇਟ ਜਾਰੀ ਕਰਕੇ 2014 ਦੇ ਵਿੱਚ ਉਹਦੇ ਖਿਲਾਫ ED ਦੀ ਗੱਲ ਹੁੰਦੀ ਐ ਤੇ ਅੱਜ ਤੱਕ 2024 10 ਸਾਲ 10 ਸਾਲ ਦਾ ਬਕਵਾ ਤੇ ਜਿਹੜੀ ਪਾਰਟੀ ਲੋਕਾਂ ਨੂੰ ਸਹੀ ਮੁੱਧਿਆਵਲ ਪ੍ਰੇਰਿਤ ਕਰਦੀ ਐ ਲੋਕਾਂ ਨੂੰ ਉਹਨਾਂ ਦੇ ਹੱਕਾਂ ਬਰਤੀ ਦੱਸਦੀ ਐ ਜਿਹੜੀ ਪਾਰਟੀ ਆਮ ਆਦਮੀ ਪਾਰਟੀ ਲੋਕਾਂ ਨੂੰ ਦੱਸ ਰਹੀ ਹੈ ਕਿ ਤੁਹਾਨੂੰ ਸਿਹਤ ਸਿੱਖਿਆ ਇਹਨਾਂ ਮਸਲਿਆਂ ਤੇ ਤੁਹਾਨੂੰ ਰਾਜਨੀਤੀ ਦੀ ਗੱਲ ਕਰਨੀ ਚਾਹੀਦੀ ਹੈ ਤੁਹਾਨੂੰ ਪੁੱਛਣਾ ਚਾਹੀਦਾ ਆਪਣੇ ਲੀਡਰਾਂ ਨੂੰ ਤੁਸੀਂ ਕੀ ਕਰ ਰਹੇ ਹੋ ਸਾਡੇ ਦੇਸ਼ ਦੇ ਜਿਹੜੇ ਫੰਡ ਨੂੰ ਤੁਸੀਂ ਕਿਸ ਤਰ੍ਹਾਂ ਇਸਤੇਮਾਲ ਕਰ ਰਹੇ ਹੋ ਆਮ ਲੋਕ ਕਹਿੰਦੇ ਕਰ ਰਹੇ ਹੋ ਕਿ ਨਹੀਂ ਉਹਨਾਂ ਨੂੰ ਇੱਕ ਛੁੱਟਾ ਕੇਸ ਬਣਾ ਕੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੇ ਅੱਜ ਤੱਕ ਕੋਈ ਤੁਸੀਂ ਦੱਸੋ ਟ੍ਰੇਲ ਹੋਈ ਕੋਈ 1 ਰੁਪਏ ਦੀ ਰਿਕਵਰੀ ਹੋਈ ਸੋ ਇਸ ਲਈ ਇਹ ਜਿਹੜਾ ਕੱਲ੍ਹ ਅਸੀਂ ਭੁੱਖ ਹੜਤਾਲ ਕਰ ਰਹੇ ਆ ਜਾਂ ਅੰਸ਼ਨ ਕਰ ਰਹੇ ਆ ਇਹ ਲੋਕਾਂ ਨੂੰ ਇਹ ਦੱਸਣ ਲਈ ਕਿ ਪੂਰਾ ਹਿੰਦੁਸਤਾਨ ਸ਼੍ਰੀ ਅਰਵਿੰਦ ਕੇਜਰੀ ਜੀ ਦੇ ਨਾਲ ਹੈ ਉਹ ਤੁਸੀਂ ਇੱਕ ਕੇਜਰੀਵਾਲ ਜੀ ਨੂੰ ਅਗਰ ਤੁਸੀਂ ਅਰੈਸਟ ਕੀਤਾ ਤਾਂ ਸਾਡਾ ਇੱਕ ਇੱਕ ਵਰਕਰ ਇੱਕ ਇੱਕੋ ਬੰਦਾ ਜੋ ਲੋਕਤੰਤਰ ਨੂੰ ਚਾਹੁੰਦਾ ਹੈ ਇੱਕ ਇੱਕ ਬੰਦਾ ਜੋ ਜਾਣਦਾ ਹੈ ਕਿ ਸੰਵਿਧਾਨ ਜ਼ਰੂਰੀ ਹੈ ਸੰਵਿਧਾਨ ਦੀ ਸੁਰੱਖਿਆ ਜ਼ਰੂਰੀ ਹੈ ਕੱਲ ਭੁੱਖਣ ਦਾ ਉੱਤੇ ਬੈਠੇਗਾ ਅਸੀਂ ਤੁਹਾਨੂੰ ਸਾਰਿਆਂ ਨੂੰ ਵੀ ਇਹੀ ਬੇਨਤੀ ਕਰਦੇ ਹਾਂ ਸਾਰੇ ਪੰਜਾਬ ਵਾਸੀਆਂ ਨੂੰ ਵੀ ਇਹੀ ਬੇਨਤੀ ਕਰਦੇ ਹਾਂ ਕਿ ਇਸ ਲੋਕਤੰਤਰ ਨੂੰ ਬਚਾਉਣ ਦੀ ਲੜਾਈ ਦੇ ਵਿੱਚ ਇਸ ਸੰਵਿਧਾਨ ਨੂੰ ਬਚਾਉਣ ਦੀ ਲੜਾਈ ਦੇ ਵਿੱਚ ਤੁਸੀਂ ਸਾਰੇ ਸਹਿਯੋਗ ਪਾਓ ਕਿਉਂਕਿ ਕੱਲ ਜਦੋਂ ਇਸ ਐਨਡੀਏ ਸਰਕਾਰ ਨੇ ਰੁਕਸ਼ਤ ਹੋਣਾ ਜਦੋਂ ਇਹਨਾਂ ਨੇ ਚੱਲਦਾ ਹੋਣਾ ਕਿਉਂਕਿ ਲੋਕ ਇਹਨਾਂ ਦਾ ਚਿਹਰਾ ਸਮਝ ਰਹੇ ਆ ਤਾਂ ਸਾਨੂੰ ਸਾਰਿਆਂ ਨੂੰ ਆਪਣੇ ਉੱਤੇ ਮਾਣ ਹੋਏਗਾ ਕਿ ਅਸੀਂ ਉਸ ਯੱਗ ਦੇ ਵਿੱਚ ਅਹੂਤੀ ਪਾਈ ਸੀ ਜਿਸ ਨੇ ਇਸ ਦੇਸ਼ ਦਾ ਸੰਵਿਧਾਨ ਬਚਾਉਣ ਦੀ ਲੜਾਈ ਲੜੀ ਜਿਸ ਨੇ ਇਸ ਦੇਸ਼ ਦਾ ਲੋਕਤੰਤਰ ਬਚਾਉਣ ਦੀ ਲੜਾਈ ਲੜੀ ਬਹੁਤ ਬਹੁਤ ਧੰਨਵਾਦ